Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਤੁਹਾਨੂੰ ਦੱਸਿਆ ਕਿ ਆਪਾਂ ਤੋਂ ਵੀਡੀਓ ਡੇਲੀ ਨਹੀਂ ਪੈ ਰਹੀਆਂ ਤੇ ਇਸੇ ਲਈ ਮੈਂ ਵੀਡੀਓ ਪਾ ਰਹੀ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਭੈਣਾਂ ਮੇਰਾ ਚੈਨਲ ਸਬਸਕ੍ਰਾਈਬ ਕਰਨ। ਜਿਹੜੇ ਅੱਜ ਸੂਟ ਆ, ਅੱਜ ਸਟਿਚ ਸੂਟ ਦਿਖਾ ਰਹੇ ਆ, ਸੈਮੀ ਫਾਰਮਲ ਇਹ ਤੁਸੀਂ ਕਿਤੇ ਵੀ ਪਾਠ ਤੇ ਪਾਉਣੇ ਆ, ਕਿਤੇ ਨਿੱਕੇ ਮੋਟੇ ਫੰਕਸ਼ਨ ਤੇ ਪਾਉਣੇ ਆ, ਉਹਦੇ ਲਈ ਬਹੁਤ ਹੀ ਜ਼ਿਆਦਾ ਵਧੀਆ। ਤੇ ਫਿਰ ਮੈਂ ਕਿਹਾ ਵੀਡੀਓ ਤੋਂ ਡੇਲੀ ਆਪਾਂ ਲੇਟ ਹੋ ਜਾਂਦੇ, ਚਲੋ ਜੀ ਆਪਾਂ ਵੀਡੀਓ ਦਿਖਾਉਂਦੇ ਆ। ਸੈਮੀ ਫਾਰਮਲ ਜੇ ਸੂਟ ਆ, ਕੋਈ ਵੀ ਭੈਣੇ ਸਾਡੇ ਤੋਂ ਤਿਆਰ ਕਰਵਾ ਸਕਦੇ ਆ। ਜਿਹੜਾ ਇਹ ਸੂਟ ਆ, ਇਹ ਸ਼ਿਮਰ ਫੈਬਰਿਕ ਹੈ ਇਹਦਾ। ਇਹ ਤੁਸੀਂ ਕਿਸੇ ਵੀ ਫੈਬਰਿਕ ਉੱਪਰ ਕਰਾ ਸਕਦੇ ਆ, ਆਏਂ ਨਹੀਂ, ਕਿਸੇ ਵੀ ਸਰਦੀ ਤੇ ਗਰਮੀ ਦੇ ਡਾਰਕ ਕਲਰ ਚ ਲੈ ਕੇ ਕਰਵਾ ਸਕਦੇ ਆ। ਜਿਹੜਾ ਇਹ ਸੂਟ ਆ ਨਾ, ਇਹ ਪਾਕਿਸਤਾਨੀ ਸਟਾਈਲ ਚ ਹੋਇਆ ਹੋਇਆ। ਇਹਦੇ ਮੈਂ ਤੁਹਾਨੂੰ ਕੰਮ ਵਿਖਾਉਂਦੀ ਹਾਂ, ਕਿੰਨਾ ਸੋਹਣਾ ਨੀਟ ਐਂਡ ਕਲੀਨ ਬਾਦਲੇ ਦਾ ਵਰਕ ਹੋਇਆ ਹੋਇਆ। ਸਾਰਾ ਸੂਟ ਇਹ ਰਾਤ ਨੂੰ ਪਾਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਚੈੱਕ ਕਰੋ ਤੁਸੀਂ। ਤੇ ਇਹਦਾ ਨੈਕ ਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਇਹ। ਇਹਦੇ ਨਿੱਕੇ ਨਿੱਕੇ ਚਾਕ ਨੇ। ਆ ਵੇਖੋ ਭੈਣੋ, ਕੋਈ ਵੀ ਭੈਣ ਜੇ ਸਾਡੇ ਤੋਂ ਸੂਟ ਤਿਆਰ ਕਰਾਉਣਾ ਚਾਹੁੰਦੀ ਆਪਾਂ ਤੋਂ ਕਰਾ ਸਕਦੇ ਆ। ਇਹਦੇ ਫਰੰਟ ਵੀ ਤੇ ਬੈਕ ਸਾਈਡ ਤੇ ਵੀ ਸੇਮ ਹੀ ਵਰਕ ਆ। ਜੇ ਕਿਸੇ ਨੇ ਵਰਕ ਚੇਂਜ ਕਰਵਾਉਣਾ, ਥੋੜਾ ਕਰਵਾਉਣਾ, ਉਹ ਵੀ ਹੋ ਜਾਊਗਾ। ਤੇ ਮੈਂ ਪੂਰੀ ਲੁੱਕ ਦਿਖਾਉਂਦੀ ਆ ਸੂਟ ਦੀ। ਇਹ ਵੇਖੋ, ਇਹਦੇ ਵਿੱਚ ਨਿੱਕੀਆਂ ਨਿੱਕੀਆਂ ਬੂਟੀਆਂ ਨੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਵੇਖੋ, ਇਹ ਸਲਵਾਰ ਸੂਟ ਆ ਤੇ ਜੋ ਇਹਦੇ ਨਾਲ ਆ ਸਲੀਵਸ ਆ, ਸਲੀਵਸ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ, ਫੁੱਲ ਹੈਵੀ ਨੇ ਇਹ। ਇਹ ਵੇਖੋ ਜੀ, ਬਾਦਲੇ ਦਾ ਕੰਮ। ਹੁਣ ਵਿਆਹ ਸ਼ਾਦੀ ਤੇ ਗਲੇ ਬਾਜਰੇ, ਗੀਤਾਂ ਤੇ, ਅਖੰਡ ਪਾਠ ਸਾਹਿਬ, ਛਠੀ, ਕਿਸੇ ਦਾ ਵੀ ਕੋਈ ਫੰਕਸ਼ਨ ਨਿੱਕਾ ਮੋਟਾ। ਖੁੱਲ ਨਹੀਂ ਰਿਹਾ ਹੈ, ਤੁਹਾਨੂੰ ਦਿਖਾਉਂਦੀ ਹਾਂ। ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰੋ, ਫੇਰ ਹੀ ਵੀਡੀਓ ਵੇਖਣਗੇ। ਇੰਸਟਾਗ੍ਰਾਮ ਉੱਪਰ ਵੀ ਆਪਣਾ ਪੇਜ Adakaari ਬਾਈ ਨੇਮ ਤੇ, ਉਹ ਵੀ ਜ਼ਰੂਰ ਦੇਖਿਓ ਤੁਸੀਂ। ਆ ਵੇਖੋ ਜੀ, ਮੈਂ ਕਿਹਾ ਵੀਡੀਓ ਨਹੀਂ ਬਣਦੀ, ਚਲ ਭੈਣਾਂ ਨੂੰ ਵੀਡੀਓ ਬਣਾ ਕੇ ਦਿਖਾਉਂਦੇ ਆ। ਓਹੋ, ਬੜਾ ਟਾਈਮ ਲੱਗ ਗਿਆ। ਆ ਵੇਖੋ ਜੀ, ਇੱਕ ਮਿੰਟ। ਆ ਵੇਖੋ, ਆ ਬਹੁਤ ਸੋਹਣਾ, ਵੇਖੋ ਜੀ, ਆ ਵੇਖੋ, ਆ ਬਹੁਤ ਸੋਹਣਾ ਕੰਮ ਹੋਇਆ ਵਾ। ਇਹਦੀ ਸਲੀਵਸ ਆ ਤੇ ਇਹਦੇ ਪ੍ਰੈਸ ਹੋਇਆ ਵਾ ਨਾ ਸੂਟ ਤੇ ਇਹਦਾ ਪਤਾ ਨਹੀਂ ਲੱਗਦਾ। ਤੇ ਜੋ ਇਹਦੇ ਨਾਲ ਸਲਵਾਰ ਆ, ਸਲਵਾਰ ਉੱਪਰ ਵੀ ਸੇਮ ਇਦਾਂ ਹੀ ਕਰਿਆ ਹੋਇਆ। ਇਹਦੇ ਖੁੱਲੇ ਪੌਂਚੇ ਨੇ, ਪਾਕਿਸਤਾਨੀ ਸਲਵਾਰ ਆ, ਛੋਟੇ ਚਾਕ ਨੇ, ਸੂਟ ਬਹੁਤ ਸੋਹਣਾ ਲੱਗਦਾ। ਤੇ ਜੋ ਇਹਦੇ ਨਾਲ ਦੁਪੱਟਾ, ਇਹ ਵੀ ਔਰਗੈਂਜ਼ਾ ਦਾ ਦੁਪੱਟਾ, ਇਹਦੇ ਦੁਪੱਟੇ ਉੱਪਰ ਬਹੁਤ ਸੋਹਣੀ ਫਿਨਿਸ਼ਿੰਗ ਹੋਈ ਵੀ ਹੈ। ਜੇ ਤੁਸੀਂ ਪਿਓਰ ਦਾ ਦੁਪੱਟਾ ਜਾਂ ਕਿੱਦਾਂ ਦਾ ਵੀ ਦੁਪੱਟਾ ਕਰਾਉਣਾ, ਉਹ ਵੀ ਆਪਾਂ ਤੁਹਾਨੂੰ
ਕਰਕੇ ਰੈਡੀ ਦੇਵਾਂਗੇ। ਇਹ ਵੇਖੋ, ਬਹੁਤ ਜ਼ਿਆਦਾ ਸੋਹਣੇ ਆ। ਇੱਦਾਂ ਦੁਪੱਟਾ, ਫੁੱਲ ਦੁਪੱਟਾ ਇਹ ਰੈਡੀ ਹੋਇਆ ਵਾ। ਇਹ ਸੂਟ ਪਾਇਆ ਹੋਇਆ, ਵੇਅਰ ਕੀਤਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਆ ਵੇਖੋ ਜੀ, ਇਹ ਪੂਰਾ ਕੰਮ ਹੋਇਆ ਵਾ, ਬਹੁਤ ਸੋਹਣਾ ਇਹ ਸੂਟ ਆ। ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੈਂ ਕਿਹਾ ਜੀ ਵੀਡੀਓ ਨਹੀਂ ਪੈਂਦੀ। ਵੇਖੋ, ਵੀਡੀਓ ਲਈ ਬਹੁਤ ਹੀ ਟਾਈਮ ਚਾਹੀਦਾ ਤੇ ਉਹ ਆਪਾਂ ਜਿਵੇਂ ਬਿਜੀ ਹੁੰਦੇ ਆ। ਇਹ ਆ ਵੇਖੋ, ਇਹਦੇ ਬਹੁਤ ਸੋਹਣਾ ਇਹ ਸਾਰੇ ਸੂਟ ਆ। ਇਹ ਤੁਸੀਂ ਸਾਡੇ ਤੋਂ ਕਿਸੇ ਵੀ ਕੱਪੜੇ ਤੇ, ਕਿਸੇ ਵੀ ਫੈਬਰਿਕ ਉੱਪਰ ਕਰਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਸਾਡਾ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਆਪਣਾ ਕਰੇਪ ਉੱਪਰ ਰੈਡੀ ਹੋਇਆ ਵਾ, ਤੁਹਾਨੂੰ ਦਿਖਾ ਰਹੇ ਆ। ਆ ਇਹਦੇ ਨੈਕ ਉੱਪਰ ਵਰਕ ਆ। ਜੋ ਇਹਦੀ ਸਲੀਵਸ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਆ। ਇਹ ਦੇਖੋ, ਬਹੁਤ ਹੀ ਅੱਛੇ ਲੱਗਦੀਆਂ ਨੇ। ਪੂਰਾ ਇਹਨਾਂ ਤੇ ਇੰਜ ਸਕੈਲਪਿੰਗ, ਇਹਦੇ ਕੋਲ ਸਕੈਲਪਿੰਗ ਹੋਈ ਵੀ ਆ। ਆਪਾਂ ਪਲੱਸ ਬਟਨ ਦਿੱਤੇ ਨੇ, ਪੋਟਲੀ ਬਟਨ ਜਿਹੜੇ ਹੁੰਦੇ ਨੇ। ਤੇ ਇਹਦੀ ਸਲੀਵਸ ਉੱਪਰ ਇੱਦਾਂ ਇੱਥੋਂ ਆਪਾਂ ਵਲ ਵਾਲੀਆਂ ਬਣਾਈਆਂ ਨੇ। ਬਹੁਤ ਸੋਹਣਾ ਕਲਰ ਆ ਇਹ। ਇਹਦੇ ਆਹ ਦੇਖੋ, ਇਹਦੇ ਚੌਕ ਉੱਪਰ ਇੱਦਾਂ ਪਾਈਪਿੰਗ ਪੱਟੀ ਲਾ ਕੇ ਫਿਨਿਸ਼ਿੰਗ ਕਰੀ ਵੀ ਹੈ ਜੀ। ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਇਹੋ ਜਿਹੇ ਸੂਟ ਪਾਏ ਹੁਣ ਤੁਸੀਂ। ਕੋਈ ਵੀ ਭੈਣ ਕਿਸੇ ਵੀ ਕਲਰ ਤੇ, ਕਿਸੇ ਵੀ ਰੰਗ ਉੱਪਰ ਕਰਵਾ ਸਕਦੀ ਆ। ਪਲੱਸ ਇਹਦੇ ਨਾਲ ਵੀ ਜੋ ਆ, ਉਹ ਆਪਾਂ ਤੁਹਾਨੂੰ ਦਿਖਾ ਦਈਏ। ਇਹ ਜੇ ਕਿਸੇ ਭੈਣ ਨੇ ਤਿਆਰ ਕਰਾਉਣੇ ਆ, ਉਹ ਸੂਟ ਆਪਾਂ ਵਿਖਾ ਰਹੇ ਹਾਂ। ਵੇਖੋ ਜੀ, ਬਹੁਤ ਸੋਹਣੀ ਇਹਦੇ ਤੇ ਲੇਸ ਹੋਈ ਵੀ ਆ। ਇਹ ਜਿਹੜੀ ਲੇਸ ਆ ਨਾ, ਇਦਾਂ ਲੱਗਦਾ ਜਿੱਦਾਂ ਆਰੀ ਦਾ ਵਰਕ ਹੋਇਆ ਹੋਇਆ। ਉਹ ਮੈਂ ਤੁਹਾਨੂੰ ਦੁਬਾਰਾ ਵਿਖਾਉਂਦੀ ਆ। ਆ ਵੇਖੋ ਜੀ, ਬਹੁਤ ਜ਼ਿਆਦਾ ਸੋਹਣਾ। ਇਹ ਵੇਖੋ ਜੀ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ, ਨੈਕ ਉੱਪਰ ਕੰਮ ਹੋਇਆ ਵਾ। ਜੋ ਉਹਦਾ ਦੁਪੱਟਾ, ਇਹ ਪਿਓਰ ਸ਼ਿਮਰ ਦਾ ਦੁਪੱਟਾ। ਵੇਖੋ ਜੀ, ਜਿਹੜੇ ਇਹਦੇ ਸ਼ਿਮਰ ਦੇ ਦੁਪੱਟੇ, ਉਹਦੇ ਨਾਲ ਜਿਹੜਾ ਆਪਣਾ ਸੇਮ ਕਲਰ ਦਾ ਸੂਟ ਆ, ਉਹਦੇ ਨਾਲ ਥੋੜੀ ਫਿਨਿਸ਼ਿੰਗ ਫਰਕ ਆਉਂਦਾ ਕਲਰ ਦਾ, ਲਾਈਟ ਇਹ ਸੇਮ ਨਹੀਂ ਰਹਿੰਦਾ, ਕਿਉਂਕਿ ਇਹ ਜਿਹੜੀ ਸ਼ਿਮਰ ਕਰਕੇ ਨਾ, ਪਿਓਰ ਸ਼ਿਮਰ ਦਾ ਦੁਪੱਟਾ, ਜਿੱਦਾਂ ਦੀ ਆਪਣੇ ਨੈਕ ਉੱਪਰ ਲੇਸ ਲੱਗੀ ਆ, ਸੇਮ ਉਦਾਂ ਹੀ ਆਪਾਂ ਇਹਦੇ ਫੋਰ ਸਾਈਡ ਲਾਈ ਵੀ ਆ। ਇਹ ਤੁਹਾਨੂੰ ਮੈਂ ਗੱਲ ਦੱਸ ਰਹੀ ਸੀ, ਜਿਹੜੇ ਇਹ ਦੁਪੱਟੇ ਆ ਨਾ, ਇਹ ਸ਼ਿਮਰ ਦੇ ਦੁਪੱਟੇ ਆ, ਇਹ ਪਿਓਰ ਦੇ ਦੁਪੱਟਾ, ਇਹਨਾਂ ਨਾਲ ਨਾ ਜੀ ਫਰਕ ਆਉਂਦਾ ਡਾਈ ਦਾ। ਕਿਤੇ ਫਿਰ ਤੁਸੀਂ ਕਈ ਵਾਰੀ ਭੈਣ ਲਾਂਭਾ ਦਿੰਦੇ ਜੀ, ਸੇਮ ਕਲਰ ਨਿਕਲਿਆ, ਸੈਮੀ ਨਹੀਂ ਜੀ, ਸੈਮੀ ਨਹੀਂ, ਦੁਪੱਟਾ ਪਿਓਰ ਦਾ ਇਹ ਸੂਟ ਆ। ਜੇ ਤੁਸੀਂ ਕਿਸੇ ਭੈਣ ਨੇ ਇਹ ਮੇਰੇ ਤੋਂ ਰੈਡੀ ਕਰਵਾਉਣੇ ਆ, ਸਕਰੀਨ ਉੱਪਰ ਆਪਣਾ ਨੰਬਰ ਮੈਂਸ਼ਨ ਕੀਤਾ ਹੋਇਆ, ਉੱਥੋਂ ਤੁਸੀਂ ਕਰਵਾ ਸਕਦੇ ਹੋ। ਤੇ ਜਿਹੜੇ ਇਹ ਸੂਟ ਆ, ਮੈਨੂੰ ਦੱਸਿਓ ਸੂਟ ਕਿਵੇਂ ਲੱਗੇ, ਹੋਰ ਕਿਵੇਂ ਦੇ ਸੂਟ ਤੁਸੀਂ ਚਾਹੁੰਦੇ ਆ। ਬਹੁਤ ਜ਼ਿਆਦਾ ਸੋਹਣੇ ਲਾਈਟ ਜਿਹੇ ਕੰਮ ਆ ਤੇ ਬਹੁਤ ਹੀ ਸੋਹਣਾ। ਤੇ ਉਮੀਦ ਕਰਦੀ ਹਾਂ ਭੈਣਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸ਼ੁਕਰੀਆ ਜੀ।